ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ ਭਗਤ ਰਵਿਦਾਸ ਜੀ ਕੀ Ham Sar Deen Dayal Na Tum Sar ਅਬ ਪਤਿਆਰ ਕਿਆ ਕੀਜੈ। ਤੇ ਜਦੋਂ ਭੈਣਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਆਪਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤੇ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਕੋਮਲ ਗਾ ਤੋਂ ਬਾਅਦ ਪਾ, ਪਾ ਤੋਂ ਬਾਅਦ ਸ਼ੁੱਧ ਧਾ ਤੇ ਸ਼ੁੱਧ ਨੀ ਇਸ ਸ਼ਬਦ ਵਿੱਚ ਲੱਗਦਾ ਹੈ, ਤੇ ਸਾ, ਸਾ ਤੋਂ ਬਾਅਦ ਤਾਰ ਸਪਤਕ ਵਿੱਚ ਸ਼ਬਦ ਦਾ ਚਰਨ ਸਾ ਤੋਂ ਬਾਅਦ ਸ਼ੁੱਧ ਰੇ ਅਤੇ ਕੋਮਲ ਗਾ ਤੱਕ ਹੈ। ਤੇ ਹੁਣ ਆਪਾਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਸਰਵਣ ਕਰਦੇ ਹਾਂ ਅਤੇ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਧਾ ਤੋਂ, ਸ਼ੁੱਧ ਧਾ ਤੋਂ ਸ਼ਬਦ ਸਟਾਰਟ ਹੁੰਦਾ ਹੈ। Ham Sar Deen Dayal Na Tum Sar, Ham Sar Deen Dayal Na Tum Sar, Ham Sar Deen Dayal Na Tum Sar. ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ, Ham Sar Deen Dayal Na Tum Sar, Ham Sar Deen Dayal Na Tum Sar.
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। Ham Sar Deen Dayal Na Tum Sar, Ham Sar Deen Dayal Na Tum Sar. ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। Ham Sar Deen Dayal Na Tum Sar, Ham Sar Deen Dayal Na Tum Sar. ਅਬ ਪਤਿਆਰ ਅਬ ਪਤਿਆਰ ਅਬ ਪਤਿਆਰ ਕਿਆ ਕੀਜੈ, ਕਿਆ ਕੀ, ਇੱਕ ਤਾਂ ਤਰੀਕਾ ਹੈ ਕਿਆ ਕੀਜੈ, ਦੂਸਰਾ ਹੈ ਕਿਆ ਕੀਜੈ। ਅਬ ਪਤਿਆਰ ਕਿਆ ਕੀਜੈ। ਤੇ ਇਸੇ ਸਟੈਪ ਨੂੰ ਜਦੋਂ ਆਪਾਂ ਦੂਸਰੀ ਵਾਰ ਗਾਇਨ ਕਰਨਾ ਹੈ ਤਾਂ ਕਿਵੇਂ ਕਰਨਾ ਹੈ? ਅਬ ਪਤਿਆਰ ਕਿਆ ਕੀਜੈ, ਕਿੱਥੋਂ ਚੇਂਜ ਹੋ ਰਿਹਾ ਹੈ? ਕਿਆ ਕੀ ਕਿਆ ਕੀ ਜੈ, ਫਿਰ ਇਸ ਤੋਂ ਬਾਅਦ ਸੇਮ ਆ ਜਾਂਦਾ ਹੈ, Ham Sar Deen Dayal Na Tum Sar. ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਅੰਤਰਾ। ਅਗਲਾ ਅੰਤਰਾ ਲੈਣ ਲੱਗੇ ਹਾਂ। ਹਉ ਬਲ ਬਲ ਜਾਉ, ਹਉ ਬਲ ਬਲ ਜਾਉ, ਰਮਈਆ ਕਾਰਨੇ, ਹਉ ਬਲ ਬਲ ਜਾਉ, ਰਮਈਆ ਕਾਰਨੇ, ਕਾਰਨ ਕਵਨ ਅਬੋ ਅ ਅਬੋਲ ਅਬੋਲ। ਹਉ ਬਲ ਬਲ ਜਾਉ, ਰਮਈਆ ਰਮਈ, ਹਉ ਬਲ ਬਲ ਜਾਉ, ਰਮਈਆ ਕਾਰਨੇ, ਕਾਰਨ ਕਵਨ ਅਬੋ ਲ ਅਬੋ ਅਬੋ ਲ। ਫਿਰ ਜੋ ਦੂਸਰੀ ਵਾਰ ਬੋਲਣਾ ਹੈ, ਕਾਰਨ ਕਵਨ ਅਬੋ ਲ Ham Sar Deen. ਤੇ ਮੈਨੂੰ ਉਮੀਦ ਹੈ ਕਿ ਆਪ ਜੀ ਅੱਗੇ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।